ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਅੱਜ ਦਾ ਵਲੋਗ ਕਰਨ ਲੱਗੀ ਹਾਂ ਮੈਂ 8:30 ਵਜੇ ਸਟਾਰਟ, because ਮੇਰੀ ਜੰਨਤ ਹੁਣ ਉੱਠੀ ਹੈ, ਠੀਕ ਨਹੀਂ ਨਾ, ਤੇ ਫਿਰ ਹੁਣ ਉੱਠੀ ਹੈ। ਆਹ ਦੇਖੋ ਜੇ ਇਹ ਇੱਦਾਂ ਖਲਾਰਾ ਪਿਆ ਆ, ਆਹ ਚੀਜ਼ ਆ ਸਾਰੇ। ਇੱਧਰ ਵੀ ਬਾਹਰ ਮਿਸਤਰੀ ਵੀ ਆ ਗਏ ਆ। ਆਹ ਸਾਰਾ ਖਲਾਰਾ ਪਿਆ ਹੋਇਆ ਆ। ਇੱਕ ਵਾਰੀ ਕਲੀਨਿੰਗ ਕਰਕੇ ਨਾ ਪੂਰੀ, ਆ ਦੇਖੋ ਇੱਦਾਂ ਥੋੜ੍ਹਾ ਜਿਹਾ ਸੈੱਟ ਕਰਕੇ ਤੇ ਫਿਰ ਆਹ ਚਾਦਰ ਵਗੈਰਾ ਸਭ ਚੇਂਜ ਕਰਨੀ ਆ। ਆਹ ਵੀ ਚੇਂਜ ਕਰਦੀ, ਉਹ ਵੀ ਕਰਦੀ, ਪਾਪਾ ਦੀ ਤਿੰਨੋਂ ਚਾਦਰਾਂ ਚੇਂਜ ਕਰਦੇ। ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ ਸਵੇਰ ਸਵੇਰ ਦਾ ਹਾਲ ਕੀ ਹੈ। ਔਰ ਇੱਥੇ ਮੈਂ ਮੇਰ ਨੂੰ ਲੰਚ ਬਣਾ ਕੇ ਦਿੱਤਾ ਆ। ਇੱਧਰ ਮੈਂ ਰੱਖੀ ਹੋਈ ਹੈ ਮਿਸਤਰੀਆਂ ਦੀ ਚਾਹ। ਕੁਛ ਭਾਂਡੇ ਸਾਫ਼ ਕਰ ਚੁੱਕੀ ਹਾਂ, ਕੁਛ ਚਾਹ ਵਾਲੇ ਹੁਣ ਕਰਦੀ ਹਾਂ। ਇੱਥੇ ਮੈਂ ਮਸ਼ੀਨ ਵੀ ਲਗਾਤੀ ਹੈ। ਇੱਧਰ ਚੱਲਦੀਆਂ ਪਈਆਂ ਟੂਟੀਆਂ, ਕਿਉਂਕਿ ਮੈਨੂੰ ਕੱਪੜੇ ਉੱਥੇ ਹੰਘਾਲਣੇ ਪੈਣੇ ਆ, ਕਿਉਂਕਿ ਮਸ਼ੀਨ ਠੀਕ ਸੀ ਤਾਂ ਵੀ ਮੈਂ ਹੰਘਾਲਦੀ ਤੇ ਉੱਥੇ ਸੀ। ਔਰ ਮੌਸਮ ਅੱਜ ਦਾ ਦੇਖੋ ਇੰਨਾ ਵਧੀਆ ਆ, ਸਾਡੇ ਲਈ ਤੇ ਵਧੀਆ, ਜੇ ਮਸ਼ੀਨ ਠੀਕ ਹੋਏ ਫਿਰ ਤਾਂ ਬਹੁਤ ਵਧੀਆ। ਆਹ ਦੇਖੋ, ਬਾਕੀ ਆ ਸਭ ਕੁਛ। ਉਹ ਮੀਂਹ ਪੈ ਪੈ ਕੇ ਨਾ ਉੱਥੇ ਜਾਲਾ ਹੋ ਗਿਆ। ਜਦੋਂ ਮੀਂਹ ਦੀ ਹਟੇਗਾ ਫਿਰ ਉਹ ਚੰਗੀ ਤਰ੍ਹਾਂ ਸਾਫ਼ ਹੋਏਗਾ, ਫਿਰ ਸਾਫ਼ ਕਰਾਂਗੇ ਉੱਥੋਂ। ਤੇ ਮੇਰੇ ਸਾਰੇ ਕੱਪੜੇ ਧੁੱਪ ਗਏ ਆ। ਇਹ ਤਾਰ ਤੋਂ ਪਰਲੇ ਬੰਨੇ ਉਹ ਵੀ ਤਾਰ ਭਰੀ ਆ, ਸਾਰੇ ਮੈਂ ਸੁੱਕਣੇ ਪਾ ਦਿੱਤੇ ਆ। ਜਿਹੜੇ ਸੁੱਕੇ ਸੀ ਉਤਾਰ ਕੇ ਰੱਖਤੇ ਆ। ਇੱਧਰ ਦੁੱਧ ਗਰਮ ਹੋ ਗਿਆ ਆ, ਸਾਰੇ ਭਾਂਡੇ ਸਾਫ਼ ਕਰਕੇ ਰੱਖਤੇ ਆ। ਇਹ ਦਹੀਂ ਮੈਂ ਬਾਹਰ ਕੱਢ ਕੇ ਰੱਖਿਆ ਹੈ ਕਿ ਥੋੜ੍ਹਾ ਖੱਟਾ ਹੋ ਜਾਏ, ਮਤਲਬ ਥੋੜ੍ਹਾ ਖੱਟਾ ਹੋ ਜਾਏ, ਫਿਰ ਕੜ੍ਹੀ ਬਣਾਉਂਗੀ। ਆਹ ਵੀ ਸਾਫ਼, ਇੱਧਰ ਵੀ ਮੇਰੇ ਸਾਰੇ, ਇੱਧਰ ਵੀ ਬੈੱਡ ਕਲੀਨ ਆ। ਬਸ ਆਹ ਕੰਬਲ ਮੈਂ ਰੱਖਣਾ ਉੱਧਰ ਪੇਟੀ ਵਿੱਚ। ਔਰ ਇੱਧਰ ਵੀ ਲਗਭਗ ਸਾਰਾ ਹੀ ਸਫਾਈ ਹੋ ਚੁੱਕੀ ਹੈ। ਆਹ ਦੇਖੋ, ਬਿਲਕੁਲ ਨਿਊ ਬੈੱਡ ਸ਼ੀਟ। ਇੱਧਰ ਵੀ ਚੰਗੀ ਤਰ੍ਹਾਂ ਜੋੜ ਕੇ ਸਾਰਾ ਸਮਾਨ ਸੈੱਟ ਕਰਕੇ ਜੰਨਤ ਨੇ ਰੱਖਤਾ ਆ, ਪਰ ਇਹ ਦੁਪਹਿਰਾਂ ਤੱਕ ਹੀ ਹੈ, ਉਸ ਤੋਂ ਬਾਅਦ ਇਹ ਸਾਰਾ ਖਲਾਰਾ ਪੈ ਜਾਣਾ ਜਦੋਂ ਬੱਚੇ ਹੋਣੇ ਆ। ਟਾਈਮ 11:30 ਹੋ ਗਿਆ ਤੇ ਸਾਡਾ ਸਾਰਾ ਕੰਮ ਨਿਬੜ ਗਿਆ। ਔਰ ਇੱਧਰ ਵੀ ਮਤਲਬ ਜੰਨਤ ਨੇ ਜੋੜ ਕੇ ਆ ਰੱਖਤੇ ਆ ਕੱਪੜੇ, ਮਤਲਬ ਇਹ ਚੀਜ਼ਾਂ, ਕਿਉਂਕਿ ਇਹਨਾਂ ਦੇ ਵਿੱਚ ਵੀ ਸਮਾਨ ਰੱਖਿਆ ਹੋਇਆ ਨਾ। ਔਰ ਅਲਮਾਰੀਆਂ ਵੀ ਸਾਡੀਆਂ ਫੁੱਲ ਆ। ਬਸ ਹੁਣ ਅਸੀਂ ਬੈਠਣਾ ਤੇ ਫਿਰ ਮੈਂ ਮਿਲਦੀ ਹਾਂ ਤੁਹਾਨੂੰ। ਬਸ ਜਿਹਨੂੰ ਸਿਰਹਾਣੇ ਸੈੱਟ ਕਰਕੇ ਰੱਖਣੇ ਆ, ਉਹ ਕਰਕੇ ਤੇ ਲਗਭਗ ਸਾਰਾ ਕੰਮ ਹੋ ਚੁੱਕਿਆ। ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਸਵੇਰ ਤੋਂ ਬਾਅਦ 'ਚ ਮੈਂ ਤੁਹਾਨੂੰ ਹੁਣ ਮਿਲਦੀ ਪਈ ਹਾਂ। ਵੇਂਹਦੇ ਮੈਂ ਆਪਣਾ ਕੋਕਾ ਸੈੱਟ ਕਰਨ ਲੱਗ ਜਾਂਦੀ ਹਾਂ। ਔਰ ਸ਼ਾਮਾਂ ਦਾ ਟਾਈਮ ਹੋ ਗਿਆ, ਜਿਵੇਂ ਕਿ ਤੁਹਾਨੂੰ ਪਾਠ ਦੀ ਆਵਾਜ਼ ਆਉਂਦੀ ਹੋਣੀ ਹੈ, ਰਹਿਰਾਸ ਸਾਹਿਬ ਦਾ ਪਾਠ ਚੱਲਦਾ ਪਿਆ ਹੈ। ਉਸ ਤੋਂ ਬਾਅਦ ਨਾ ਮੈਂ ਕੈਮਰਾ ਚੱਕਿਆ ਹੀ ਨਹੀਂ, ਫੋਨ, ਮਤਲਬ ਮੈਂ ਵੀਡੀਓ ਬਣਾਈ ਨਹੀਂ ਕੋਈ। ਉਹੀ ਸਵੇਰੇ ਤੁਹਾਨੂੰ ਕਲੀਨਿੰਗ ਦੀ ਦਿਖਾਉਂਦੀ ਰਹੀ ਤੇ ਹੁਣ ਮੈਂ ਬਣਾਈ ਹੈ ਕੜ੍ਹੀ ਤੇ ਨਾਲ ਲੱਗੀ ਹਾਂ ਚਾਵਲ ਬਣਾਉਣ। ਇੱਧਰ ਮੇਰੀ ਕੜ੍ਹੀ ਆਲਮੋਸਟ ਰੈਡੀ ਹੋ ਚੁੱਕੀ ਹੈ।
ਇੱਧਰ ਚੌਲਾਂ ਦਾ ਪਾਣੀ ਚਾੜ੍ਹਿਆ, ਬੋਇਲ ਚਾਵਲ ਬਣਾਉਂਗੀ। ਇਹ ਧੋ ਕੇ ਰੱਖ ਲਿਆ, ਚੌਲ ਬਣਾਉਣ ਲੱਗੀ ਮੈਂ ਬਾਸਮਤੀ ਰਾਈਸ। ਔਰ ਕੜ੍ਹੀ ਅੱਜ ਦਹੀਂ ਦੀ ਬਣਾਈ ਏ ਔਰ ਇੰਨੀ ਟੇਸਟੀ, ਸੱਚੀ ਦੇਖਣ 'ਚ ਹੀ ਨਾ ਉਹਦੀ ਸਮੈਲ ਇੰਨੀ ਵਧੀਆ ਆਉਂਦੀ ਪਈ ਕਿ ਬਸ ਖਾ ਲਵਾਂ। ਇਹ ਬਲੈਕ ਬਲੈਕ ਤੁਸੀਂ ਆਖੋਗੇ ਕੋਈ ਚੀਜ਼ ਹੈ, ਕੁਛ ਨਹੀਂ, ਇਹ ਪਕੌੜਾ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀਗਾ ਤਾਂ ਉਹ ਸੀ ਬਲੈਕ ਬਲੈਕ। ਮੈਂ ਵੀ ਪਹਿਲਾਂ ਡਾਊਟ 'ਚ ਸੀ ਕੋਈ ਚੀਜ਼ ਤਾਂ ਨਹੀਂ ਹੈ। ਔਰ ਮੈਂ ਕਿਹਾ ਮੈਂ ਸਵੇਰ ਦੀ ਕੈਮਰੇ ਸਾਹਮਣੇ ਆਈ ਨਹੀਂ, ਤੇ ਚਲੋ ਮੈਂ ਸਾਹਮਣੇ ਆ ਜਾਂਦੀ ਹਾਂ, ਨਾਲ ਇੱਕ ਵਾਰੀ welcome ਕਰ ਲੈਂਦੀ ਹਾਂ। ਤੇ ਪਲੀਜ਼ ਜਿਹੜਾ ਵੀ ਚੈਨਲ 'ਚ ਨਿਊ ਹੁੰਦਾ ਨਾ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਔਰ ਉਧਰ ਗੁਰਮੰਨਤ ਕੰਮ ਕਰਦੀ ਪਈ ਹੈ ਸਕੂਲ ਦਾ ਹੋਮਵਰਕ, ਮਤਲਬ ਕਿ ਹੁਣ ਆਹ ਮੈਂ ਬਣਾਤਾ, ਫੁਲਕੇ ਜਿਹੜੇ ਆ ਉਹ ਮੰਨਤ ਲਾਏਗੀ, ਇਹ ਲਾਏਗੀ ਫੁਲਕੇ, ਤੇ ਰਾਤ ਦੇ ਭਾਂਡੇ ਕਰਨਗੀਆਂ ਸਾਫ਼। ਤੇ ਇੱਥੋਂ ਤੱਕ ਮੇਰੀ ਡਿਊਟੀ ਹੁੰਦੀ ਹੈ, ਉਸ ਤੋਂ ਬਾਅਦ ਇਹਨਾਂ ਦਾ। ਤੇ ਬਾਕੀ ਫਿਰ ਮਿਲਦੀ ਹਾਂ ਤੁਹਾਨੂੰ ਮੈਂ ਬਾਅਦ ਵਿੱਚ। ਮੈਂ ਸ਼ਾਇਦ ਸ਼ੋਪ 'ਤੇ ਜਾਣਾ ਤੇ ਉਦੋਂ ਤੁਹਾਨੂੰ ਵੀ ਨਾਲ ਹੀ ਲੈ ਕੇ ਚੱਲਾਂਗੀ। ਮੈਂ ਚੱਲੀ ਹਾਂ ਮੰਨਤ ਨੂੰ ਟੇਸਟ ਕਰਾਉਣ, ਕਿਉਂਕਿ ਕਿੱਦਾਂ ਦੀ ਬਣੀ ਹੈ ਉੱਥੋਂ ਹੀ ਟੇਸਟ ਕਰਾਉਣੀ ਆ। ਆ ਗਈ ਮੰਨੂ, ਟੇਸਟ ਕਰਕੇ ਦੱਸ ਕਿੱਦਾਂ ਦੀ ਬਣੀ ਹੈ।
ਮੇਰੀ ਤਾਂ ਨਹੀਂ ਬਣਾਉਂਦੇ?
ਨਹੀਂ ਬਣਾਉਂਦੀ ਪਈ ਤੇਰੀ। ਨਹੀਂ, ਮੇਰੀ ਤਾਂ ਨਹੀਂ ਬਣਾਉਂਦੇ। ਲਾਈਟ ਪੈਂਦੀ ਸੀ। ਚਲੋ ਕਰੋ ਕਰੋ ਕਰੋ। ਔਰ ਦੁਪਹਿਰੀ ਬਣਾਈ ਸੀ ਆਲੂ ਗੋਭੀ, ਹਾਂ, ਉਹ ਵੀ ਥੋੜ੍ਹੀ ਜਿਹੀ ਪਈ ਹੈ। ਕਿੱਦਾਂ ਦੀ ਹੈ ਬੋਲ ਕੇ ਦੱਸੋ, ਉੱਚੀ ਬੋਲੇ।
ਪਕੌੜਾ ਖਾਧਾ ਹਜੇ।
ਹਜੇ ਪਕੌੜਾ ਖਾਧਾ। ਓਕੇ, ਵੇਟ। ਮੂੰਹ ਇੱਦਾਂ ਐਕਸਪ੍ਰੈਸ਼ਨ ਨਹੀਂ ਨਾ ਕੈਮਰੇ 'ਚ ਦਿਸਣ ਦੇ।
ਟੇਸਟੀ।
ਕਿੰਨੀ ਕੁ ਟੇਸਟੀ? ਨਮਕ ਨੁਮਕ ਸਭ ਠੀਕ ਆ?
ਤੁਹਾਡੇ ਸਭ ਦੇ ਅਕੋਰਡਿੰਗ ਠੀਕ ਹੈ, ਮੇਰੇ ਲਈ ਹਲਕਾ ਜਿਹਾ ਘੱਟ।
ਹਾਂ, ਕਿਉਂਕਿ ਮੰਨਤ ਸਾਡੀ ਨਮਕ ਬਹੁਤ ਤੇਜ਼ ਖਾਂਦੀ ਹੈ। ਮੈਂ ਵੀ ਬੀਪੀ ਦੀ ਵਜ੍ਹਾ ਤੋਂ ਕਈ ਵਾਰੀ ਮੈਂ ਅੱਡ ਤੋਂ ਪਾ ਲੈਂਦੀ ਨਾਲ, ਕਿਉਂਕਿ ਸਰਦਾਰ ਜੀ ਦਾ ਬੀਪੀ ਵੱਧਦਾ ਆ, ਡੈਡੀ ਦਾ, ਉਹਦੇ ਕਰਕੇ ਨਮਕ ਘੱਟ, ਮਿਰਚਾਂ ਤੇਜ਼ ਤੇ ਨਹੀਂ ਨਾ। ਚਲ ਸ਼ੁਕਰ ਆ, ਉਹ ਠੀਕ ਹੈ।
ਹਲਕਾ ਘੈਂਟ।
ਉਹ ਮਿਰਚ ਵੀ ਘੱਟ ਖਾਂਦੇ ਆ। ਔਰ ਅੱਜ ਬਣਾਈ ਦਹੀਂ ਦੀ ਹੈ, ਔਰ ਅੱਗੇ ਜ਼ਿਆਦਾਤਰ ਲੱਸੀ ਦੀ ਬਣਾਈ ਦੀ ਹੈ ਤੇ ਅੱਜ ਮੈਂ ਦਹੀਂ ਦੀ ਬਣਾਈ ਹੈ। ਮੈਂ ਕਿਹਾ ਚਲੋ ਰੋਜ਼ ਸਬਜ਼ੀਆਂ ਖਾ ਖਾ ਅੱਕ ਗਏ ਹਾਂ, ਕੀ ਬਣਾਈਏ? ਤੇ ਕੜ੍ਹੀ ਥੋੜ੍ਹੀ ਵਧੀਆ ਰਹਿ ਜਾਂਦੀ। ਕੱਪੜੇ ਤੇ ਬਸ ਸੱਚੀ ਹੁਣ ਫਿਰ ਤਾਰ ਭਰੀ ਪਈ, ਜਿਹੜੇ ਉਹ ਸਵੇਰੇ ਧੋਤੇ ਸੀ ਕੱਪੜੇ, ਉਹਨਾਂ ਲਾ ਕੇ ਸੈੱਟ ਕਰਨਾ, ਸਰਦਾਰ ਜੀ ਦਾ ਸੂਟ ਪ੍ਰੈਸ ਕਰਨਾ ਆ। ਮੇਰੇ ਹਜੇ ਜਦੋਂ ਆਪਾਂ ਗਏ ਸੀਗੇ, ਕਿੱਥੇ ਗਏ ਹਾਂ, ਬਟਾਲੇ, ਉਹ ਸੂਟ ਧੋ ਕੇ ਇੱਦਾਂ ਹੀ ਜੋੜ ਕੇ ਰੱਖਦੇ ਆ, ਹਿੰਮਤ ਨਹੀਂ ਪ੍ਰੈਸ ਕਰਨ ਦੀ। ਔਰ ਸਭ ਤੋਂ ਗੰਦਾ ਕੰਮ ਜਿਹੜਾ ਮੈਨੂੰ ਲੱਗਦਾ ਨਾ, ਸਭ ਤੋਂ ਗੰਦਾ ਕੰਮ ਕੱਪੜੇ ਪ੍ਰੈਸ ਕਰਨੇ। ਬਸ ਸਾਰੇ ਕੰਮ ਮੈਂ ਕਰ ਲੂੰਗੀ, ਸਭ ਕੰਮ ਕਰ ਲਾਂਗੀ, ਬਸ ਇੱਕ ਕੱਪੜੇ ਕੋਈ ਮੇਰੇ ਪ੍ਰੈਸ ਕਰ ਦੇ ਨਾ, ਸੱਚੀ ਗੱਲ ਆ।
ਮੈਂ ਕੱਲ ਲੰਚ ਲੈ ਕੇ ਜਾਊਂਗੀ।
ਠੀਕ ਆ, ਕੜ੍ਹੀ ਦੇ ਕਰਕੇ ਉਹ ਲੰਚ ਲੈ ਕੇ ਜਾਏ, ਕਿਉਂਕਿ ਮੈਨੂੰ ਦੀ ਫਰੈਂਡਸ ਨੂੰ ਕੜ੍ਹੀ ਪਸੰਦ ਆ, ਇਹਨੂੰ ਉਹਨਾਂ ਦੀ ਖੀਰ ਪਸੰਦ ਆ।
ਬਟ ਹੁਣ ਉਹ ਅਲੱਗ ਕਲਾਸ ਹੁੰਦੇ ਨੇ ਤੇ ਲੰਚ ਵੀ ਅਲੱਗ ਹੀ ਹੋਏਗਾ।
ਕੋਈ ਗੱਲ ਨਹੀਂ, ਦੋ ਡੱਬੀਆਂ 'ਚ ਲੈ ਜੀ।
ਨਹੀਂ ਨਹੀਂ, ਉਹਨਾਂ ਦੇ ਫਰੈਂਡਸ ਹੈਗੇ ਨੇ।
ਹਾਂ, ਉਹਨਾਂ ਨਾਲ ਸ਼ੇਅਰ ਕਰਾਂਗੀ ਮਦੀਨਾ ਵਾਸਤੇ।
ਕਿਉਂਕਿ ਉਹ ਉਹਨੂੰ ਜਿਹੜੇ ਪਕੌੜੇ ਨੇ ਉਹ ਵਾਲੀ ਕੜੀ ਪਸੰਦ ਹੈ।
ਓਕੇ, ਚਲੋ ਉਹ ਬਣਾਉਂਗੀ। ਹੁਣ ਵੇਸਣ ਵੀ ਖਤਮ ਆ ਤੇ ਉਹਨੂੰ ਦੂਜੇ ਸਿਰਫ ਕੱਲੇ ਵੇਸਣ ਦੇ ਪਕੌੜਿਆਂ ਵਾਲੀ, ਚਲੋ ਉਹਦੇ ਲਈ ਸਪੈਸ਼ਲ ਬਣਾਉਂਗੀ ਕਿਸੇ ਦਿਨ, ਫਿਰ ਉਹਦੇ ਲਈ ਭੇਜਾਂਗੀ।
ਹੁਣ ਈਦ ਕਦੋਂ ਆ?
ਪਤਾ ਨਹੀਂ ਇੱਦਾਂ ਤੇ ਮੈਨੂੰ ਤੇ। ਚਲੋ ਹੁਣ ਜੋ ਰਾਤ ਨੂੰ ਸਰਦਾਰ ਜੀ ਆਉਂਦੇ ਆ ਨਾ, ਤੇ ਫਿਰ ਮਿਲੂੰਗੀ ਤੇ ਫਿਰ ਹੀ ਤੁਹਾਨੂੰ ਬਾਏ ਬਾਏ ਕਰੂੰਗੀ। ਤੁਸੀਂ ਵੇਖੀ ਸੀ ਨਾ ਕਲੀਨਿੰਗ, ਤੇ ਹੁਣ ਆਹ ਦੇਖ ਸਕਦੇ ਹੋ, ਮੰਨਤ ਨੂੰ ਨਹੀਂ ਮੈਂ ਲੈਂਦੀ।
ਆਏ ਨੇ।
ਔਰ ਹੁਣ ਆਹ ਦੇਖੋ, ਇਹ ਹਾਲ ਆ, ਸਰਾਣੇ ਕਿਤੇ ਕਿੱਦਾਂ, ਆ ਦੇਖੋ ਚੀਜ਼ਾਂ, ਮਤਲਬ ਇਦਾਂ ਹੀ ਹੁੰਦਾ ਜਦੋਂ ਬੱਚੇ ਘਰੇ ਆ ਜਾਣ। ਆਹ ਦੇਖੋ, ਕੋਈ ਚੀਜ਼ ਕਿਤੇ, ਕੋਈ ਕਿਤੇ, ਬੰਦਾ ਕਿੰਨਾ ਕੁ ਸੈੱਟ ਕਰ ਕਰ ਰੱਖੇ ਨਾ, ਪਰ ਰੱਖਣਾ ਪੈਂਦਾ, ਜੋ ਸਾਡਾ ਕੰਮ ਆ, ਰੱਖਾਂਗੇ ਅਸੀਂ। ਹਾਂਜੀ, ਸ਼ਾਮ ਦਾ ਟਾਈਮ, ਇੱਥੇ ਮੈਂ ਬਣਾਉਂਦੀ ਆ ਭਰ ਕੇ ਕਰੇਲੇ। ਇੱਧਰ ਮੇਰੀ ਦਾਲ ਬਣ ਚੁੱਕੀ ਹੈ, ਦਾਲ ਨੂੰ ਲੱਗ ਗਿਆ ਤੜਕਾ ਤੇ ਕਰੇਲੇ ਬਸ ਬਣ ਚੱਲੇ ਆ। ਇਹ ਭਰ ਕੇ ਬਣਾਏ ਆ ਮੈਂ ਔਰ ਥੋੜ੍ਹਾ ਥੋੜ੍ਹਾ ਮਸਾਲਾ ਨਿਕਲਿਆ ਇਹਨਾਂ ਦਾ। ਬਾਕੀ ਹਜੇ ਮੈਂ ਕਰੇਲੇ ਦਾ ਆ ਜਿਹੜਾ ਛਿਲਕਾ ਹੁੰਦਾ, ਮੈਂ ਸੁੱਟਦੀ ਨਹੀਂ ਆ ਕਦੀ। ਇਹਨੂੰ ਵੀ ਚੰਗੀ ਤਰ੍ਹਾਂ ਪਾਣੀ ਨਿਚੋੜ ਕੇ ਇਹ ਤੇ ਆ ਪਿਆਜ਼ ਭੁੰਨਣੇ ਆ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਇਦਾਂ ਕਰੇਲੇ। ਔਰ ਬਸ ਮੇਰੀ ਸਬਜ਼ੀ ਰੈਡੀ ਹੋ ਚੱਲੀ ਆ। ਥੋੜ੍ਹਾ ਜਿਹਾ ਫਿਰ ਜਦੋਂ ਕਿਚਨ 'ਚ ਆਈ ਹਾਂ ਤਾਂ ਥੋੜ੍ਹਾ ਮੈਸੀ ਜਿਹਾ ਹੋ ਜਾਂਦਾ ਆ। ਇਹਨਾਂ ਵਾਸਤੇ ਮੈਂ ਬਣਾ ਕੇ ਰੱਖਿਆ ਬਨਾਨਾ ਸ਼ੇਕ। ਇੱਥੇ ਮੇਰਾ ਬਨਾਨਾ ਸ਼ੇਕ ਰੈਡੀ ਹੈ, ਇਹ ਰੱਖਤਾ ਆ। ਔਰ ਪਾਠ ਹੁੰਦਾ ਪਿਆ ਆ ਤੇ ਮੈਂ ਉਦੋਂ ਦਾ ਵੀਡੀਓ ਐਂਡ ਨਹੀਂ ਕੀਤਾ। ਇਹ ਕੱਪੜੇ ਹੁਣ ਸ਼ਾਮੀ ਫਿਰ ਦੁਬਾਰਾ ਧੋਤੇ ਆ। ਕੱਪੜੇ ਮੈਂ ਸਵੇਰ ਦੇ ਸਵੇਰੇ, ਸ਼ਾਮ ਦੇ ਸ਼ਾਮ ਨੂੰ, ਕਿ ਫਿਰ ਇੱਦਾਂ ਸੁੱਕ ਜਾਂਦੇ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਾਂਗੇ ਨੈਕਸਟ ਵਲੌਗ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਜੀ।